ਸਿਟੀ ਰਾਜਪੁਰਾ ਪੁਲਿਸ ਦੇ ਵੱਲੋਂ ਅੱਜ ਵੱਡੀ ਕਾਰਵਾਈ ਕਰਦਿਆਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ ਦੇ ਵਿੱਚੋਂ 2 ਪਿਸਟਲ, 3 ਮੈਗਜ਼ੀਨ ਤੇ 2 ਜਿੰਦਾ ਰੌਂਦ ਬਰਾਮਦ ਕੀਤੇ ਗਏ। ਅੱਜ ਰਾਜਪੁਰਾ ਦੇ ਸਿਟੀ ਥਾਣੇ ਦੇ ਵਿੱਚ ਰੱਖੀ ਪ੍ਰੈਸ ਕਾਨਫਰੰਸ ਦੇ ਦੌਰਾਨ ਸਿਟੀ SHO KirpalSinghMohi ਦੇ ਵੱਲੋਂ ਪੱਤਰਕਾਰਾਂ ਨੂੰ ਦਿੱਤੀ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਕਿ SSP Patiala Varun Sharma ਅਤੇ DSPManjitSingh Rajpura ਦੀ ਅਗਵਾਈ ਦੇ ਹੇਠ ਪੁਲਿਸ ਟੀਮ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਕਿ ਮੌਕੇ ਤੇ ਮੌਜੂਦ ਪੁਲਿਸ ਨੇ ਚੈਕਿੰਗ ਦੇ ਦੌਰਾਨ ਇੱਕ ਸ਼ੱਕੀ ਨੌਜਵਾਨ ਨੂੰ ਰੋਕਿਆ, ਜਿਸ ਦੀ ਕਿ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ ਹਥਿਆਰ ਬਰਾਮਦ ਹੋਏ ਨੇ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਗੌਰਵ ਪੁੱਤਰ ਅਜੇ ਨਿਵਾਸੀ ਗੁਰਦਾਸਪੁਰ ਦੇ ਰੂਪ ਵਿੱਚ ਹੋਈ ਹੈ। ਪੁਲਿਸ ਨੇ ਦੱਸਿਆ ਕਿ ਸ਼ੱਕੀ ਹਥਿਆਰਾਂ ਦੀ ਸਪਲਾਈ ਦੇ ਕੰਮ ਦੇ ਨਾਲ ਸੰਬੰਧਿਤ ਹੈ ਅਤੇ ਉਸ ਤੋਂ ਪੁੱਛਗਿੱਛ ਜਾਰੀ ਹੈ। ਇਸ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਵੱਖ-ਵੱਖ ਧਾਰਾਵਾਂ ਦੇ ਤਹਿਤ ਇਸ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ।
ਸਾਡੇ ਮਾਨਯੋਗ SSP ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ IPS ਅਤੇ SP investigation ਸਰਦਾਰ ਗੁਰਬੰਸ ਸਿੰਘ ਬੈਂਸ ਦੀ ਇੱਕ ਸਾਡੀ ਇਨਫੋਰਮੇਸ਼ਨ ਸੀਗੀ। ਉਹ ਇਨਫੋਰਮੇਸ਼ਨ 'ਤੇ ਸਾਡੇ DSP Rajpura ਸਰਦਾਰ ਮਨਜੀਤ ਸਿੰਘ ਨੇ ਅੱਡ ਅੱਡ ਸਾਡੀਆਂ ਟੀਮਾਂ ਬਣਾ ਕੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ। ਸਾਡੀ ਨਾਕਾ ਪਾਰਟੀ ASI Jaspal Singh midway 'ਤੇ ਜਿਹਨੇ ਨਾਕਾਬੰਦੀ ਕੀਤੀ ਹੁੰਦੀ ਸੀ, ਉਹਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਂ ਗੌਰਵ ਅਤੇ ਜਿਹੜਾ ਗੁਰਦਾਸਪੁਰ ਦਾ ਰਹਿਣ ਵਾਲਾ, ਇਹਨੂੰ ਇੱਕ ਬੈਗ ਦੇ ਤਹਿਤ ਫੜਿਆ। ਫੜ ਕੇ ਜਿਹਦੀ ਤਲਾਸ਼ੀ ਲਈ, ਤਲਾਸ਼ੀ ਦੌਰਾਨ ਸਾਨੂੰ 2 ਪਿਸਟਲ ਅਤੇ 3 ਮੈਗਜ਼ੀਨ ਅਤੇ 2 ਰੌਂਦ ਜਿੰਦਾ ਜਿਹੜੇ ਉਹ ਬਰਾਮਦ ਹੋਏ। ਅੱਜ ਅਸੀਂ ਇਹਦੇ 'ਤੇ FIR number 172 arm act ਦੇ ਤਹਿਤ ਪਰਚਾ ਦਰਜ ਕਰਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਸਾਨੂੰ ਮਾਣਯੋਗ ਅਦਾਲਤ ਨੇ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਦਿੱਤਾ। ਹੁਣ ਅਸੀਂ ਇਹਦੀ ਮਤਲਬ ਫਾਰਵਰਡ ਅਤੇ ਬੈਕਵਰਡ ਲਿੰਕ ਦੇਖਾਂਗੇ ਵੀ ਇਹਨੇ ਕਿਹਨੂੰ ਪਿਸਟਲ ਦੇਣਾ ਸੀ ਅਤੇ ਕਿੱਥੋਂ ਇਹ ਲੈ ਕੇ ਆਇਆ।
ਕਿੰਨੀ ਕੁ ਵਾਰੀ ਲੈ ਕੇ ਆ ਚੁੱਕੇ ਆ ਸਾਰੇ ਪਿਸਟਲ ਪਹਿਲਾਂ?
ਪਹਿਲਾਂ ਜੀ ਪਹਿਲਾ ਚਾਂਸ ਹੈ ਇਹਦਾ ਪਿਸਟਲਾਂ ਦਾ। ਬਾਕੀ ਇਹਦੇ 'ਤੇ ਇੱਕ ਮਤਲਬ NDPX ਦਾ ਪਰਚਾ ਦਰਜ ਹੈਗਾ, ਜਿਹੜਾ ਸ਼ਿਕਾਰ ਮਛਲੀ ਥਾਣਾ ਪੈਂਦਾ ਗੁਰਦਾਸ ਦੇ ਵਿੱਚ ਉੱਥੇ।
ਸਰ, ਮਨਸ਼ਾ ਦਾ ਕੁਝ ਪਤਾ ਲੱਗਿਆ ਕਿ ਕਿਆ ਮਨਸ਼ਾ ਸੀਗੀ ਇਹਨਾਂ ਦੀ?
ਇਹ ਕਿੱਥੇ ਦੇਣੀਆਂ ਸੀਗੀਆਂ ਪਿਸਟਲ, ਇਹ ਕਿੱਥੇ ਕਿਆ ਕਰਨਾ ਸੀਗਾ?
ਹਾਂ, ਉਹੀ ਅਸੀਂ ਸਾਰਾ ਇਨਵੈਸਟੀਗੇਸ਼ਨ ਕਰਾਂਗੇ ਜੀ। ਉਹ ਸਾਡਾ ਜਿਹੜਾ ਮਤਲਬ ਰਿਮਾਂਡ ਦੇ ਦੌਰਾਨ ਇਹੀ ਕੁਝ ਅਸੀਂ ਸਾਰਾ ਦੇਖਾਂਗੇ।
ਸਰ, ਕੋਈ ਲੱਗਿਆ ਪਤਾ ਜਿਹੜੇ ਬੈਡ ਐਲੀਮੈਂਟ ਹੈ ਉਹਨਾਂ ਨਾਲ ਇਹਦਾ ਕੋਈ ਰਿਲੇਸ਼ਨ ਕੋਈ ਹੈ ਜੀ, ਕੁਝ ਮੰਨਿਆ ਜੀ ਇਹ?
ਹਾਂਜੀ, ਕੋਈ ਹੈਗਾ ਮੁੰਡਾ ਜਿਹੜਾ ਕੋਈ ਬਾਹਰ ਬੈਠਾ ਮੁੰਡਾ, ਉਹਨੇ ਇਹਨੂੰ ਮਤਲਬ ਇਹ ਪਿਸਟਲ ਮਤਲਬ ਲਿਆਉਣ ਲਈ ਕਿਹਾ ਸੀਗਾ। ਇਹ ਉਹਦੇ ਕਹਿਣ 'ਤੇ ਹੀ ਮਤਲਬ ਪਾਰਸਲ ਦਾ ਕਹਿਣ ਦੇ ਮੁਤਾਬਕ ਇਹ ਕੰਮ ਕਰ ਰਿਹਾ ਸੀਗਾ। ਇਹਨੇ ਲਿਆ ਕੇ ਗੁਰਦਾਸਪੁਰ ਉਹਨੂੰ ਇਹ ਪਿਸਟਲ ਫੜਾਉਣੀ ਸੀ।
ਕਿੱਥੋਂ ਲਿਆ ਸੀਗਾ ਸਰ?
ਇਹਦੇ ਦੱਸਣ ਮੁਤਾਬਕ ਤਾਂ ਇਹ ਦਿੱਲੀ ਤੋਂ ਕਹਿੰਦਾ ਮੈਂ ਲੈ ਕੇ ਆਇਆ, ਪਰ ਉਹ ਅਸੀਂ ਦੇਖਾਂਗੇ, ਸਾਰਾ ਇਨਵੈਸਟੀਗੇਸ਼ਨ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਇਹਨੇ ਇਹ ਦੇਣੀ ਸੀ ਪਿਸਟਲ।
ਸਰ, ਕੋਈ ਦੱਸੀ ਹੈ ਜੀ ਗੱਲ ਵੀ ਇਹ ਜਿੱਥੋਂ ਲੈ ਕੇ ਆਇਆ ਸੀ ਉੱਥੇ ਕਿਸ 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 ਚੀਜ਼ ਤੇ ਬੈਠ ਕੇ ਆਇਆ ਸੀ ਇੱਥੇ ਤੱਕ ਜੀ?
ਇਹਦੇ ਦੱਸਣ ਮੁਤਾਬਕ ਜੀ ਇਹ ਵੱਖ-ਵੱਖ ਵਹੀਕਲਾਂ ਤੇ ਆਉਂਦੇ ਆ, ਜਿੱਦਾਂ ਕੋਈ ਬੱਸ ਤੇ ਆ ਗਿਆ ਜਾਂ ਟੈਂਪੂ ਤੇ ਆ ਗਿਆ। ਇਹਨੇ ਅੱਗੇ ਨਾਕਾਬੰਦੀ ਦੇਖ ਕੇ ਉਹ ਨਾਕਿਆਂ ਤੋਂ ਥੱਲੇ ਉਤਰ ਕੇ ਇਹ ਭੱਜਣ ਦੀ ਤਾਕ ਦੇ ਵਿੱਚ ਸੀਗਾ। ਉਹ ਸਾਡੀ ਜਿਹੜੀ ਪੁਲਿਸ ਪਾਰਟੀ ਉਹਨੇ ਬੜੇ ਮੁਸਤੈਦੀ ਨਾਲ ਇਹਨੂੰ ਕਾਬੂ ਕਰਕੇ
ਇਹਨਾਂ ਨੇ ਕੋਈ ਦੱਸਿਆ ਵੀ ਜਿੱਥੋਂ ਦਿੱਲੀਓਂ ਲੈ ਕੇ ਆਂਦਾ ਕਿ ਉਹ ਵਪਾਰ ਕਰਦੇ ਆ ਇਹ ਬਿਨਾਂ ਮਤਲਬ ਲਾਇਸੈਂਸ ਵਾਲੇ ਪਿਸਟਲਸ ਦਾ, ਜਿਹੜੇ ਗੈਰ ਕਾਨੂੰਨੀ ਕੰਮਾਂ 'ਚ ਯੂਜ਼ ਹੁੰਦਾ, ਕੋਈ ਦੁਕਾਨ ਹੈ ਜਾਂ ਕੌਣ ਸਪਲਾਈ?
ਕੋਈ ਦੁਕਾਨ ਹੈ ਜਾਂ ਵੈਸੇ ਹੀ ਇਹ ਵੇਚਦੇ ਆ?
ਹਾਂਜੀ, ਇਹ ਪਾਰਸਲ ਦੀ ਆਪਾਂ ਕਹਿ ਸਕਦੇ ਹਾਂ ਫਿਲਹਾਲ। ਜਿਹੜਾ ਤਾਂ ਅੱਗੇ ਜਿਹਨੂੰ ਇਹ ਦੇਣਾ ਸੀ ਪਿਸਟਲ, ਉਹ ਅਸੀਂ ਦੇਖਾਂਗੇ। ਉਹ ਸਾਡਾ ਇੱਕ ਇਹ ਖੁਫੀਆ ਪਾਰਟ ਹੈਗਾ, ਉਹ ਤੁਹਾਨੂੰ ਬਾਅਦ ਚ ਅਸੀਂ ਸਾਰਾ ਦੱਸਾਂਗੇ।
ਇਹ ਆਪ ਖਰੀਦ ਕੇ ਲੈ ਕੇ ਆਂਦਾ ਸੀ ਜਾਂ ਵਿੱਚ ਸਪਲਾਇਰ ਸੀਗਾ ਜੀ?
ਨਹੀਂ, ਇਹਦੇ ਮੁਤਾਬਕ ਤਾਂ ਜੀ ਇਹਨੂੰ ਮੁੰਡੇ ਨੇ ਕਿਸੇ ਨੇ, ਜਿੱਦਾਂ ਇਹਦੇ ਯਾਰ ਦੋਸਤ ਹੈ, ਉਹਨੇ ਮਤਲਬ ਇਹਨੂੰ ਕਿਹਾ ਸੀਗਾ ਤੂੰ ਦਿੱਲੀ ਜਾ ਕੇ ਇਹ ਦੋ ਪਿਸਟਲ ਲੈ ਕੇ ਆ। ਵੀ ਉਹ ਪਿਸਟਲ ਜਿਹੜੇ ਅੱਗੇ ਮੁੰਡੇ ਨੂੰ ਦੇਣੇ ਸੀਗੇ, ਉਹ ਸਾਡੇ ਮਤਲਬ ਪੁੱਛਗਿੱਛ 'ਚ ਆ ਚੁੱਕਿਆ, ਉਹ ਅਸੀਂ ਉਹਨੂੰ ਵੀ ਨਾਮਜ਼ਦ ਕਰਾਂਗੇ ਨਾਲ।
ਉਹ ਕੋਈ ਉਹ ਵੱਡੀ ਵਾਰਦਾਤ ਦੇ ਵਾਸਤੇ ਪਿਸਟਲ ਯੂਜ਼?
ਹਾਂਜੀ, ਕੁਛ ਵੀ ਹੋ ਸਕਦਾ ਹੈ। ਦੇਖੋ ਕਿੰਨੇ ਵਧੀਆ ਪਿਸਟਲ ਨੇ, ਇਹਨਾਂ ਨਾਲ ਕੁਝ ਵੀ ਵਾਰਦਾਤ ਕੋਈ ਕਰਨ ਲਈ ਇਹ ਲੈ ਕੇ ਆਇਆ ਇਹ।
ਸਰ, ਕੀ ਕੋਈ ਇਹੋ ਜਿਹੀ ਗੱਲ ਉਹਦੇ ਸਾਹਮਣੇ ਆਈ ਹੈ ਵੀ ਜਿਵੇਂ ਉੱਥੇ ਚੋਣ ਇਲੈਕਸ਼ਨ ਹੈਗੀ ਹੈ ਤਰਨਤਾਰਨ ਦੇ ਵਿੱਚ, ਵੀ ਕੋਈ ਉੱਥੇ ਵੀ ਕੋਈ ਇਹ ਯੂਜ਼ ਕਰਨੇ ਸੀਗੇ ਜਾਂ ਕੋਈ ਵੈਸੇ ਤੇ ਸੇਲ ਪਰਚੇਜ਼ ਹੀ ਕਰਨਾ ਸੀਗਾ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਜੀ, ਇਲੈਕਸ਼ਨ ਸੰਬੰਧੀ ਕੁਝ ਨਹੀਂ ਹੈਗਾ, ਪਰ ਅਸੀਂ ਫਿਰ ਵੀ ਇਨਵੈਸਟੀਗੇਸ਼ਨ ਸਾਰੀ ਉਹ ਕਰਾਂਗੇ ਜੀ ਸਾਡੇ।
ਠੀਕ ਹੈ, thank you.
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।